ਨਗਰ ਨਿਗਮ ਦੇ ਐਕਟ 1976 ਦੀ ਧਾਰਾ 246 ਦੇ ਹਿਸਾਬ ਦੇ ਨਾਲ ਜੇ ਕੋਈ ਗਲੀਆਂ ਦੇ ਰਕਬੇ ਦੇ ਨਾਲ ਛੇੜਛਾੜ ਕਰਦਾ ਵਾ, ਜਿਵੇਂ ਭਾਈ ਸਾਹਿਬ ਨੇ ਕੀਤੀ ਹੋਈ ਹੈ। ਆਹ ਬਿਲਡਿੰਗ ਤੁਸੀਂ ਦੇਖ ਸਕਦੇ ਹੋ, ਨਿਊ ਮਾਧੋਪੁਰੀ ਨਾਲੇ ਦੇ ਉੱਤੇ ਇਹਨਾਂ ਨੇ ਛੇੜਛਾੜ ਕੀਤੀ ਹੈ, ਕਿਵੇਂ ਬਿਲਡਿੰਗ ਬਾਹਰ ਕੱਢੀ ਹੋਈ ਹੈ। ਤੇ ਉਹ ਧਾਰਾ ਇਹ ਕਹਿੰਦੀ ਹੈ ਕਿ ਸਿੱਧਾ ਇਹਦੇ ਉੱਤੇ ਡੈਮੋਲੀਸ਼ਨ ਬਣਦੀ ਹੈ। ਇਹ ਨਿਊ ਮਾਧੋਪੁਰੀ ਦਾ ਉਹ ਨਕਸ਼ਾ ਵਾ ਜਿਹੜਾ ਸਾਬਤ ਕਰਦਾ ਵਾ ਕਿ ਨਿਊ ਮਾਧੋਪੁਰੀ ਦੀ 0 ਤੋਂ 5 ਨੰਬਰ ਦੀ ਜਿਹੜੀ ਗਲੀਆਂ ਹੈਗੀਆਂ ਵਾ, ਉਹ ਸਕੀਮ ਰੈਜ਼ੀਡੈਂਸ਼ੀਅਲ ਗਲੀਆਂ ਹੈ, ਇਹਨਾਂ ਦੇ ਰਕਬੇ ਦੇ ਉੱਤੇ ਛੇੜਛਾੜ ਨਹੀਂ ਹੋ ਸਕਦੀ। ਜਿਹੜੀ ਬਿਲਡਿੰਗਾਂ ਦੀ ਮੈਂ ATP Praveen Singla ਜੀ ਤੋਂ ਜਾਂਚ ਲਈ ਸਾਰੀਆਂ ਮੈਂ ਸ਼ਿਕਾਇਤਾਂ, ਕੰਪਲੇਂਟਾਂ, ਤੁਹਾਡੀਆਂ ਤਸਵੀਰਾਂ ਭੇਜਤੀਆਂ ਸੀਗੀਆਂ ਤੇ ਉਹਨਾਂ ਨੇ ਪਾਇਆ ਵਾ ਕਿ ਉਹ ਜਿੰਨੀਆਂ ਬਿਲਡਿੰਗ ਸੀਗੀਆਂ ਤਕਰੀਬਨ ਤਕਰੀਬਨ ਉਹ ਸਾਰੀਆਂ ਹੀ ਨਾ ਨਕਸ਼ਾ ਪਾਸ ਹੈ, ਨਾ CLU ਹੈ, ਉੱਪਰੋਂ ਕੋਰ ਏਰੀਆ ਦੇ ਵਿੱਚ ਬਣਦੀ ਪਈ। ਕੋਰ ਏਰੀਆ ਦੇ ਵਿੱਚ ਉਹਨਾਂ ਚਲਾਨ ਵੀ ਨਹੀਂ ਪੈ ਸਕਦਾ। ਸੀਲ ਤਾਂ ਹੋਣੀਆਂ ਹੋਣੀਆਂ, ਪੀਲਾ ਪੰਜਾ ਅਲੱਗ ਚੱਲਣਾ, ਬਚਣਾ ਨਹੀਂ। ਜਦੋਂ ਉਹਨਾਂ ਬਿਲਡਿੰਗਾਂ ਤੇ ਕਾਰਵਾਈ ਹੋਏਗੀ, ਸੀਲ ਹੋਏਗੀ, ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਸੱਚ ਝੂਠ ਦਾ ਫੈਸਲਾ ਹੋਏਗਾ। ਲੇਕਿਨ ਇਹ ਲੜਾਈ ਜਿਹੜੀ ਖੋਖਰ ਸਾਹਿਬ ਨੇ, ਮੈਂ ਇਹੀ ਕਹਾਂਗਾ ਕਿ ਇਹ ਲੜਾਈ ਜਿਹੜੀ ਸੀਗੀ ਇਹ ਸਮਾਜ ਲਈ ਸੀ, ਮੇਰੇ ਸ਼ਹਿਰ ਲਈ ਸੀ। ਲੇਕਿਨ ਖੋਖਰ ਸਾਹਿਬ ਨੇ ਇਹ ਖੇਡ ਖੇਡ ਕੇ, ਗੰਦਾ ਖੇਡ ਖੇਡ ਕੇ, ਲੁਧਿਆਣੇ ਦੇ ਸਾਰੇ ਲੋਕਾਂ ਨੂੰ ਪਤਾ ਹੈ, ਅੱਜ ਵਿਸ਼ਾਲ ਜੀ ਸਭ ਨੂੰ ਪਤਾ ਹੈ ਕਿ ਇਹ ਇੰਸਪੈਕਟਰ ਕਰਦੇ ਕੀ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana Live ਇੱਕ ਐਸਾ ਪਲੇਟਫਾਰਮ ਹੈ ਜਿੱਥੇ ਸੱਚ ਦਿਖਾਇਆ ਜਾਂਦਾ ਹੈ ਤੇ ਸੱਚ ਦੇ ਉੱਤੇ ਕਾਰਵਾਈ ਨੂੰ ਵੀ ਅਮਲ 'ਚ ਲਿਆਇਆ ਜਾਂਦਾ ਹੈ। Ludhiana Live ਇੱਕ ਐਸਾ ਚੈਨਲ ਹੈ, Ludhiana Live ਦੇ ਵਿੱਚ ਜਿਹੜੀ ਖਬਰ ਲੱਗਦੀ ਹੈ ਤੇ ਪ੍ਰਸ਼ਾਸਨ ਨੂੰ ਉੱਤੇ ਕਾਰਵਾਈ ਵੀ ਕਰਨੀ ਪੈਂਦੀ ਹੈ। ਅਸੀਂ ਪ੍ਰਮੁੱਖਤਾ ਦੇ ਨਾਲ Ludhiana Live ਨੇ ਕਾਰਪੋਰੇਸ਼ਨ ਬੀ ਜ਼ੋਨ ਦੇ ਇੱਕ ਇੰਸਪੈਕਟਰ ਦੀ ਖਬਰ ਲਗਾਈ ਸੀ, ਜੋ ਲਗਾਤਾਰ ਇਨਲੀਗਲ ਬਿਲਡਿੰਗਾਂ ਬਣਾ ਰਿਹਾ ਸੀਗਾ, ਜਿਹਦੇ ਉੱਤੇ ਸੰਗਿਆਨ ਲੈਂਦੇ ਹੋਏ ਕਾਰਪੋਰੇਸ਼ਨ ਦੇ Commissioner ਨੇ ਇੱਕ MTP ਦੀ ਡਿਊਟੀ ਲਗਾਈ। MTP ਦੀ ਡਿਊਟੀ ਤੋਂ ਬਾਅਦ ਚੈਕਿੰਗ ਸ਼ੁਰੂ ਹੋ ਗਈ। ਚੈਕਿੰਗ ਸ਼ੁਰੂ ਹੋਣ ਤੋਂ ਬਾਅਦ ਬਿਲਡਿੰਗਾਂ ਦੇ ਉੱਤੇ ਗਾਰਡਿੰਗ ਸ਼ੁਰੂ ਹੋ ਗਈ। ਕੀ ਅਸੀਂ thanks ਕਹਿੰਦੇ ਹਾਂ ਉਹ ਤਮਾਮ ਆਵਾਮ ਦਾ, ਲੁਧਿਆਣਾ ਦੀ ਆਵਾਮ ਦਾ, ਜਿਹੜੀ ਆਵਾਮ ਹਮੇਸ਼ਾ Ludhiana Live ਨੂੰ ਸਪੋਰਟ ਕਰਦੀ ਹੈ ਤੇ ਸੱਚੇ ਪੱਤਰਕਾਰਾਂ ਨੂੰ ਸਪੋਰਟ ਕਰਦੀ ਹੈ। ਲੇਕਿਨ ਕੁਮਾਰ ਜੀ ਸਾਡੇ ਨਾਲ ਮੌਜੂਦ ਹੈ। ਕੁਮਾਰ ਜੀ, ਕਿਸ ਤਰ੍ਹਾਂ ਦੇਖੇ ਹੋ ਖਬਰ ਤੋਂ ਬਾਅਦ ਹੜਕੰਪ ਮੱਚਿਆ ਕਿ ਨਹੀਂ ਮੱਚਿਆ?
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, Ludhiana Live ਮੈਂ ਹਮੇਸ਼ਾ ਕਹਿਣਾ ਕਿ ਸੱਚ ਦੀ ਆਵਾਜ਼। ਵਿਸ਼ਾਲ ਜੀ, ਵਿਸ਼ਾਲ ਜੀ, ਜਦੋਂ ਤੱਕ ਸਮਾਜ ਦੇ ਵਿੱਚ ਤੁਹਾਡੇ ਵਰਗੇ ਪੱਤਰਕਾਰ ਹੈਗੇ ਨਾ ਮੌਜੂਦ, ਤਾਂ ਮੈਂ ਯਾਦ ਰੱਖਿਓ, ਸੱਚ ਕਦੀ ਦਬ ਨਹੀਂ ਸਕਦਾ, ਸੱਚ ਨੇ ਸਾਹਮਣੇ ਆਣਾ ਹੀ ਆਣਾ। ਵਿਸ਼ਾਲ ਜੀ, ਮੈਂ ਹਮੇਸ਼ਾ ਇੱਕ ਗੱਲ ਕਹਿਣਾ ਕਿ ना मैं रुका था ना मैं रुकूंगा, ना मैं रुका था ना मैं रुकूंगा, ना मैं डरा था ना मैं डरूंगा, मैं लड़ूंगा, मैं लड़ूंगा औरों के हक और इनकलाब के लिए, मैं लड़ूंगा सच और इंसाफ के लिए। ਕਿਉਂਕਿ ਜਿਹੜੀ ਲੜਾਈ, ਜਿਹੜਾ ਮੁੱਦਾ ਮੈਂ ਵਿਸ਼ਾਲ ਜੀ ਚੱਕਦਾ ਵਾਂ, ਉਹ ਮੁੱਦਾ ਹਮੇਸ਼ਾ ਆਵਾਮ ਨਾਲ ਜੁੜਿਆ, ਲੁਧਿਆਣੇ ਸ਼ਹਿਰ ਨਾਲ ਜੁੜਿਆ, ਪੰਜਾਬ ਨਾਲ ਜੁੜਿਆ, ਪੰਜਾਬ ਦੇ ਲੋਕਾਂ ਨਾਲ ਜੁੜੇ ਮੁੱਦੇ ਹੁੰਦੇ ਆ। ਵਿਸ਼ਾਲ ਜੀ, ਮੈਂ ਉਸ ਦਿਨ ਵੀ ਕਿਹਾ ਸੀਗਾ ਕਿ ਮੈਂ ਕੰਪਲੇਂਟ ਕਿਸੇ ਇੱਕ ਬਿਲਡਿੰਗ ਦੀ ਨਹੀਂ ਦਿੱਤੀ। ਮੈਂ Commissioner ਸਾਹਿਬ ਨੂੰ ਮੈਂ ਪਹਿਲਾਂ ਇੱਕ ਲਾਈਵ ਵੀਡੀਓ ਔਰ ਉਹਦੇ ਨਾਲ ਨਾਲ ਕੁਝ ਫੋਟੋਗ੍ਰਾਫਸ ਜਿਹੜੀ ਬਿਲਡਿੰਗਸ ਨੇ ਦਿੱਤੀਆਂ ਸੀਗੀਆਂ, ਉਹ ਫੋਟੋਗ੍ਰਾਫਸ ਮੇਰੇ ਹੱਥ ਵਿੱਚ ਇਸ ਟਾਈਮ ਵੀ ਮੌਜੂਦ ਹੈ। ਆ ਤੁਸੀਂ ਦੇਖ ਸਕਦੇ ਹੋ, ਆ ਸਾਰੀਆਂ ਉਹਨਾਂ ਬਿਲਡਿੰਗਾਂ ਦੀ ਫੋਟੋਗ੍ਰਾਫਸ ਹੈਗੀਆਂ ਵਾ, ਇਹ ਉਹਨਾਂ ਦੀ ਫੋਟੋਗ੍ਰਾਫਸ ਹੈਗੀਆਂ ਵਾ। ਮੈਂ ਉਹਨਾਂ ਨੂੰ ਦਿੱਤੀਆਂ, ਇਹਨਾਂ ਦੇ ਨਾਲ ਕਰੰਟ ਲੋਕੇਸ਼ਨ ਭੇਜੀ ਕਿ ਸਰ, ਇਹ ਮੇਰੇ ਵੱਲੋਂ ਕੰਪਲੇਂਟ ਹੈ ਔਰ ਇਹਨਾਂ ਦੀ ਚੈਕਿੰਗ ਕੀਤੀ ਜਾਵੇ। ਬਿਲਕੁਲ ਚੈਕਿੰਗ ਮੈਂ ਮੰਗੀ ਸੀ, ਸਿੰਪਲੀ ਚੈਕਿੰਗ ਕੀਤੀ ਜਾਵੇ। ਲੇਕਿਨ ਹੈਰਾਨੀ ਉਦੋਂ ਹੋਈ ਕਿ ਜਦੋਂ ਕਿ ਮੈਂ ਤਾਂ ਸਿਰਫ ਚੈਕਿੰਗ ਮੰਗੀ ਇੱਕ ਲਾਈਵ ਪੋਸਟ ਪਾ ਕੇ ਔਰ Commissioner ਸਾਹਿਬ ਨੂੰ WhatsApp ਵੀ ਕੀਤੀ, ਤਾਂ Commissioner ਸਾਹਿਬ ਨੇ ਕਿਹਾ ਬਿਲਕੁਲ ਇਹਦੀ ਚੈਕਿੰਗ ਕੀਤੀ ਜਾਏਗੀ। ਲੇਕਿਨ ਲਗਭਗ 2 ਦਿਨਾਂ ਬਾਅਦ ਜਦੋਂ ਪੋਸਟ ਮੈਂ ਲਾਈਵ ਪਾਈ, ਉਸ ਤੋਂ 2 ਦਿਨਾਂ ਬਾਅਦ ਉਹ ਕਹਿੰਦੇ ਨਾ ਕਿ ਕਿਤੇ ਨਾ ਕਿਤੇ ਬੁਖਲਾਹਟ ਇੰਸਪੈਕਟਰ ਨਵਨੀਤ ਖੋਖਰ ਦੀ, ਉਹਨਾਂ ਨੇ ਇੱਕ ਮੈਸੇਜ ਮੇਰੇ ਉਸ ਲਾਈਵ ਮੈਸੇਜ ਤੇ ਪਾ ਦਿੱਤਾ ਗਿਆ। ਮੇਰੇ ਕੋਲ ਉਹ ਮੈਸੇਜ ਦਾ ਸਕਰੀਨਸ਼ਾਟ ਵੀ ਹੈ ਔਰ ਉਹ ਇੱਕ ਸਬੂਤ ਦੇ ਤੌਰ ਦੇ ਉੱਤੇ ਕੰਮ ਆਏਗਾ ਆਉਣ ਵਾਲੇ ਵਕਤ ਦੇ ਵਿੱਚ। ਸੋ ਮੈਸੇਜ ਦੇ ਵਿੱਚ ਉਹਨਾਂ ਨੇ ਸੇਮ ਉਹੀ ਵਰਡਿੰਗ ਜੋ ਪਾਠ ਉਹਨਾਂ ਨੇ ਇਲੀਗਲ ਗੰਦੇ ਨਾਲੇ ਨਿਊ ਮਾਧੋਪੁਰੀ ਜਿਹੜੀ ਰੋਡ ਹੈ ਨਾਲੇ ਦੇ ਉੱਤੇ, ਜਿਹੜੀ ਕਿ ਰੋਡ ਮੈਂ ਪਹਿਲਾਂ ਦੱਸਣਾ ਚਾਹੁੰਦਾ ਕਿ ਜਿਹੜੀ ਉਹ ਨਾਲੇ ਵਾਲੀ ਰੋਡ ਹੈਗੀ ਹੈ, ਉਹ ਰੋਡ ਵੀ ਜਿਹੜੀ ਹੈਗੀ ਹੈ ਉਹ ਟਾਊਨ ਪਲੈਨਿੰਗ ਦੇ ਹਿਸਾਬ ਦੇ ਨਾਲ, ਮੇਰੇ ਕੋਲ ਟਾਊਨ ਪਲੈਨਿੰਗ ਦਾ ਨਕਸ਼ਾ ਮੈਂ ਸਾਰਾ ਅਫਸਰਾਂ ਨੂੰ ਦੇ ਚੁੱਕਿਆ ਔਰ ਉਹ ਨਕਸ਼ੇ ਦੇ ਅਕੋਰਡਿੰਗ ਜਦੋਂ ਤੁਸੀਂ ਖੋਲ੍ਹ ਕੇ ਦੇਖੋਗੇ, ਨਕਸ਼ੇ ਦੇ ਹਿਸਾਬ ਦੇ ਨਾਲ ਉਹ ਨਾਲੇ ਵਾਲੀ ਜਿਹੜੀ ਰੋਡ ਹੈ ਟਾਊਨ ਪਲੈਨਿੰਗ ਦੇ ਹਿਸਾਬ ਦੇ ਨਾਲ ਉਹ ਕਮਰਸ਼ੀਅਲ ਡਿਕਲੇਅਰ ਹੀ ਨਹੀਂ ਹੈ।
ਮਤਲਬ ਉਹ ਤਾਂ 1.5 ਮੰਜ਼ਿਲ ਤੱਕ ਬਣ ਸਕਦੀ ਕੁਮਾਰ ਜੀ, ਲੇਕਿਨ ਉਸ ਤੋਂ ਬਾਅਦ ਤਾਂ ਬਣ ਨਹੀਂ ਸਕਦੀ। ਨਾਲੇ ਉੱਤੇ ਨਾਲੇ ਕਬਜ਼ਾ ਵੀ ਨਹੀਂ ਹੋ ਸਕਦਾ।
ਵਿਸ਼ਾਲ ਜੀ, ਮੈਂ ਉਹੀ ਤਾਂ ਦਿਖਾਣਾ ਚਾਹੁੰਦਾ। ਤੁਸੀਂ ਦੇਖੋ ਇੱਕ ਮਿੰਟ, ਇਹ ਆਹ ਦੇਖੋ, ਆਹ ਬਿਲਡਿੰਗ ਮੈਂ ਤੁਹਾਡੇ ਕੈਮਰੇ ਵਿੱਚ ਦਿਖਾਣਾ ਚਾਹੁੰਦਾ। ਇਹ ਨਾਲੇ ਵਾਲੀ ਰੋਡ ਦੇ ਉੱਤੇ ਆਹ ਗਲੀ ਜਾ ਰਹੀ ਹੈ, ਆਹ ਫਰੰਟ ਹੈ। ਆਹ ਤੁਸੀਂ ਦੇਖੋ ਕਿਸ ਤਰ੍ਹਾਂ ਪਿੱਲਰ ਖੜੇ ਕੀਤੇ, ਕਿਸ ਤਰ੍ਹਾਂ ਬਿਲਡਿੰਗ, ਨਾ ਫਰੰਟ ਸੈਟਬੈਕ ਨਾ ਸਾਈਡ ਸੈਟਬੈਕ ਛੱਡਿਆ ਗਿਆ ਵਾ ਔਰ ਆਹ ਬੇਸਮੈਂਟ ਇੱਥੇ ਬਣਾਈ ਗਈ ਹੈ। ਬੇਸਮੈਂਟ ਇਹ ਆ ਲਓ, ਆਹ ਬੇਸਮੈਂਟ ਦੀ ਫੋਟੋ ਵੀ ਮੈਂ ਦਿਖਾ ਰਿਹਾ। ਆਹ ਬੇਸਮੈਂਟ ਬਣਾਈ ਗਈ ਹੋਈ ਹੈ, ਆਹ ਦੇਖੋ, ਆਹ ਬੇਸਮੈਂਟ ਹੈ ਔਰ ਆਹ ਬੇਸਮੈਂਟ ਦੀ ਤਸਵੀਰ ਹੈ। ਔਰ ਮਜ਼ੇਦਾਰ ਗੱਲ ਦੇਖੋ ਕਿ ਆਹ ਜਿਹੜੀ ਬਿਲਡਿੰਗ ਹੈ, ਇਸੇ ਬਿਲਡਿੰਗ ਦੀ ਗਲੀ ਵਾਲੀ ਸਾਈਡ ਤੋਂ ਇਹ ਬਿਲਡਿੰਗ ਜਿਹੜੀ ਹੈਗੀ ਹੈ, ਆ ਪਿਛਲੇ ਜਿਹੜੀ ਇਸ ਬਿਲਡਿੰਗ ਦੇ ਜਿਹੜੀ ਬਣਾਈ ਜਾ ਰਹੀ ਹੈ, ਇਹਦੀ ਬੈਕ ਤੇ ਆ ਬਿਲਡਿੰਗ, ਆ ਜਿਹੜੀਆਂ ਪਾਈਪਾਂ ਵੈਪਰ ਨਾਲੇ ਵਾਲੀਆਂ ਇੱਥੇ ਖਤਮ ਹੋ ਜਾਂਦੀ ਹੈ ਬਿਲਡਿੰਗ। ਇੱਥੋਂ ਦੀ ਲੈ ਕੇ ਇੱਥੇ ਤੱਕ ਇਹ ਬਿਲਡਿੰਗ ਲਗਭਗ 3 ਤੋਂ 4 ਫੁੱਟ ਇਹ ਬਿਲਡਿੰਗ ਗਲੀ ਦੇ ਰਕਬੇ ਦੇ ਉੱਤੇ ਉਤਾਰ ਦਿੱਤੀ ਗਈ। ਮੈਂ ਉਹੀ ਤਾਂ ਬਾਰ-ਬਾਰ ਕਹਿ ਰਿਹਾ ਕਿ ਨਗਰ ਨਿਗਮ ਦਾ ਐਕਟ 1976 ਦੀ ਜਿਹੜੀ ਧਾਰਾ 246 ਹੈ, ਜੇ ਕਾਨੂੰਨਨ ਮੈਂ ਕਹਾਂਗਾ ਕਿ ਸਭ ਨੂੰ ਪਤਾ ਹੋਏਗਾ, ਇੰਸਪੈਕਟਰਸ ਨੂੰ ਪਤਾ ਹੋਏਗਾ, ਮੈਂ ਆਵਾਮ ਨੂੰ ਵੀ ਕਹਾਂਗਾ, ਮੈਂ ਦੱਸਣਾ ਚਾਹਾਂਗਾ ਕਿ ਨਗਰ ਨਿਗਮ ਐਕਟ 1976 ਦੀ ਧਾਰਾ 246 ਜਿਹੜੀ ਹੈਗੀ ਹੈ, ਉਹ ਇਹ ਕਹਿੰਦੀ ਹੈ ਕਿ ਜਿਹੜਾ ਸਕੀਮ ਏਰੀਆ ਹੈ, ਬਿਲਕੁਲ ਇਹ ਨਿਊ ਮਾਧੋਪੁਰੀ ਦੀ ਜਿਹੜੀ ਇਹ ਗਲੀਆਂ ਵਾ, 0 ਤੋਂ 5 ਨੰਬਰ ਗਲੀਆਂ ਹੈ, ਇਹ ਨਗਰ ਨਿਗਮ ਕਾਰਪੋਰੇਸ਼ਨ ਦੇ ਰਿਕਾਰਡ ਦੇ ਵਿੱਚ ਮੈਂ ਡਾਕੂਮੈਂਟ ਸਾਰੇ ਕਢਵਾ ਚੁੱਕਿਆ ਹੋਇਆ, ਸਾਰੇ ਡਾਕੂਮੈਂਟ ਜਿਹੜੇ ਹੈਗੇ।
ਲੇਕਿਨ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਪਤਾ ਹੋਣਾ ਇਹ ਇੰਸਪੈਕਟਰ ਸਾਹਿਬ ਨੂੰ ਕਿ ਪਹਿਲੇ ਹੀ ਖਜ਼ਾਨਾ ਜਿਹੜਾ ਕੱਢ ਚੁੱਕੇ ਹੋਏ ਆ।
ਵਿਸ਼ਾਲ ਜੀ, ਮੈਂ ਜ਼ਿੰਦਗੀ ਦੇ ਵਿੱਚ ਕਦੀ ਵੀ ਕੋਈ ਵੀ ਮੁੱਦਾ ਜਦੋਂ ਚੱਕਿਆ ਹੋਇਆ ਨਾ, ਇੱਕ ਆਰਟੀਆਈ ਐਕਟਿਵਿਸਟ, ਇੱਕ ਸੋਸ਼ਲ ਐਕਟਿਵਿਸਟ ਹੋਣ ਦੇ ਨਾਤੇ ਮੈਂ ਬਿਨਾਂ ਸਬੂਤਾਂ ਤੋਂ ਨਹੀਂ ਚੱਕਿਆ, ਸਬੂਤਾਂ ਦੇ ਆਧਾਰ ਤੋਂ ਚੱਕਿਆ ਵੀ ਨਹੀਂ।
ਚੱਕਣਾ ਵੀ ਨਹੀਂ ਚਾਹੀਦਾ।
ਦੇਖੋ, ਕਹਿੰਦੇ ਕੁਮਾਰ ਗੌਰਵ, ਕੁਮਾਰ ਗੌਰਵ ਦੇ ਮਗਰ ਕਈ ਕਈ ਮੈਂ ਕਹੂੰਗਾ ਸ਼ਹਿਰ ਦੇ ਲੀਡਿੰਗ ਐਡਵੋਕੇਟਸ ਦੀ ਤਾਕਤ ਹੈ। ਕੁਮਾਰ ਗੌਰਵ ਦੇ ਪਿੱਛੇ ਕਈ ਲੀਡਿੰਗ ਐਡਵੋਕੇਟਸ ਦੀ, ਕੁਮਾਰ ਗੌਰਵ ਦੇ ਪਿੱਛੇ ਕਈ ਰਿਟਾਇਰ ਅਫਸਰਾਂ ਦੀ ਤਾਕਤ ਹੈ, ਕੁਮਾਰ ਗੌਰਵ ਦੇ ਪਿੱਛੇ ਕਈ ਸ਼ਹਿਰ ਦੇ ਮੈਂ ਇਹ ਕਹਾਂਗਾ ਕਿ ਸੁਲਝੇ ਹੋਏ ਲੋਕਾਂ ਦੀ ਤਾਕਤ ਹੈ। ਕੁਮਾਰ ਗੌਰਵ ਤਾਂ ਸਿਰਫ ਚਿਹਰਾ ਹੈ। ਕੁਮਾਰ ਗੌਰਵ ਜਿਹੜਾ ਵੀ ਕੰਮ ਕਰਦਾ ਵੈ, ਸੱਚਾ ਯਾਦਵ ਜਿਹੜਾ ਵੀ ਕੰਮ ਕਰਦਾ, ਸੱਚਾ ਯਾਦਵ ਉਹਨੂੰ ਸੋਚ ਸਮਝ ਕੇ, ਉਹਨੂੰ ਤਰੀਕੇ ਨਾਲ, ਉਹਨਾਂ ਅਲਫਾਜ਼ਾਂ ਨੂੰ, ਕਿਉਂਕਿ ਕਾਨੂੰਨ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹਮੇਸ਼ਾ ਕੰਮ ਕਰਨਾ ਚਾਹੀਦਾ ਵਾ ਔਰ ਮੈਂ ਹਮੇਸ਼ਾ ਕਾਨੂੰਨ ਦੇ ਦਾਇਰੇ 'ਚ ਹੀ ਕੰਮ ਕੀਤਾ ਹੈ। ਜੇ ਮੈਂ ਇਹ ਆਵਾਜ਼ ਵੀ ਚੁੱਕੀ ਹੈ ਤਾਂ ਕਾਨੂੰਨ ਦੇ ਦਾਇਰੇ 'ਚ ਹੀ ਰਹਿ ਕੇ ਚੁੱਕੀ ਹੈ, ਕਿਉਂਕਿ ਮੈਂ ਫੇਰ ਕਹਿਣ ਦੁਹਰਾਉਣ ਲੱਗਿਆ ਵਾਂ ਕਿ ਨਗਰ ਨਿਗਮ ਦੇ ਐਕਟ 1976 ਦੀ ਧਾਰਾ 246 ਦੇ ਹਿਸਾਬ ਦੇ ਨਾਲ ਜੇ ਕੋਈ ਗਲੀਆਂ ਦੇ ਰਕਬੇ ਦੇ ਨਾਲ ਛੇੜਛਾੜ ਕਰਦਾ ਵਾ, ਜਿਵੇਂ ਭਾਈ ਸਾਹਿਬ ਨੇ ਕੀਤੀ ਹੋਈ ਹੈ। ਆਹ ਬਿਲਡਿੰਗ ਤੁਸੀਂ ਦੇਖ ਸਕਦੇ ਹੋ, ਨਿਊ ਮਾਧੋਪੁਰੀ ਨਾਲੇ ਦੇ ਉੱਤੇ ਇਹਨਾਂ ਨੇ ਛੇੜਛਾੜ ਕੀਤੀ ਹੈ, ਕਿਵੇਂ ਬਿਲਡਿੰਗ ਬਾਹਰ ਕੱਢੀ ਹੋਈ ਹੈ। ਤੇ ਉਹ ਧਾਰਾ ਇਹ ਕਹਿੰਦੀ ਹੈ ਕਿ ਸਿੱਧਾ ਇਹਦੇ ਉੱਤੇ ਡੈਮੋਲੀਸ਼ਨ ਬਣਦੀ ਹੈ, ਸਿੱਧਾ ਕਾਰਵਾਈ ਬਣਦੀ ਹੈ, ਪੀਲਾ ਪੰਜਾ ਬਣਦਾ ਵਾ ਇਸ ਬਿਲਡਿੰਗ ਦੇ ਉੱਤੇ। ਔਰ ਬੇਸਮੈਂਟ ਬਣਾ ਦੇਣੀ ਆ, ਤੁਸੀਂ ਦੇਖੋ, ਮੈਂ ਵੀ ਤਾਂ ਹੈਰਾਨ ਆ ਕਿ ਬੇਸਮੈਂਟਾਂ ਪੱਟ ਦੇਣੀ ਆ ਇਸ ਬਿਲਡਿੰਗ ਦੇ ਨਾਲੇ ਵਾਲੀ ਰੋਡ ਦੇ ਉੱਤੇ। ਦੇਖੋ, ਜਿਹੜੀ ਸੜਕ ਕੋਈ ਕਮਰਸ਼ੀਅਲ ਡਿਕਲੇਅਰ ਹੁੰਦੀ ਹੈ ਨਾ, ਉਹ ਘੱਟੋ ਘੱਟ 40 ਫੁੱਟ ਤੋਂ ਉੱਤੇ ਹੋਣੀ ਚਾਹੀਦੀ ਹੈ। ਕੀ ਗੰਦੇ ਨਾਲੇ ਵਾਲੀ ਨਿਊ ਮਾਧੋਪੁਰ ਦੇ ਉੱਪਰ ਸੜਕ ਹੈ, ਉਹ 40 ਫੁੱਟ ਤੋਂ ਵੱਧ ਹੈ? ਮੈਂ ਸਵਾਲ ਪੁੱਛਦਾ ਜਨਤਾ ਤੋਂ, ਲੋਕਾਂ ਤੋਂ।
ਲੇਕਿਨ ਕੁਮਾਰ ਜੀ, ਇੱਥੇ ਮੈਂ ਆਹ ਕਹਿਣਾ ਚਾਹੂੰਗਾ ਕਿ Ludhiana Live ਦੀ ਉਹ ਤਮਾਮ ਟੀਮ ਜਿਹੜੀ ਬੈਠੀ ਦਫ਼ਤਰ ਦੇ ਵਿੱਚ ਬੈਠੀ, ਜੋ ਐਡੀਟਿੰਗ ਕਰ ਰਹੀ, ਐਡੀਟਰਾਂ ਦਾ, ਕੈਮਰਾਮੈਨ ਸੇਵਾ ਸਿੰਘ ਦਾ, ਤੇ ਤਮਾਮ ਮੈਂ thanks ਇਹਨਾਂ ਦਾ ਵੀ ਕਹਿਣਾ ਚਾਹੁੰਦਾ, ਕਿਉਂਕਿ ਜਦੋਂ ਕੈਮਰਾ ਨਾ ਹੋਵੇ ਤਾਂ ਅਸੀਂ ਵੀ ਸੱਚਾਈ ਨਹੀਂ ਦਿਖਾ ਸਕਦੇ ਹਾਂ। ਲੇਕਿਨ ਅੱਜ ਕੁਮਾਰ ਜੀ Ludhiana Live ਨੂੰ ਖਾਲੀ ਬੁਲਾ ਲਿਆ, ਉਸ ਵਕਤ ਦਾ ਖਾਵੀ ਪੱਤਰਕਾਰ ਸੀਗੇ।
ਦੇਖੋ, ਅੱਜ Ludhiana Live, ਦੇਖੋ, ਮੈਂ ਇਹੀ ਕਹਿਣਾ ਚਾਹੁੰਦਾ ਵਾਂ, ਸਾਰਾ ਹੀ ਮੀਡੀਆ ਮੇਰੇ ਲਈ ਬਹੁਤ ਹੀ ਆਦਰਨੀय ਹੈ। ਮੈਂ ਸਾਰੇ ਹੀ ਮੀਡੀਆ ਦੀ ਮੈਂ ਹਮੇਸ਼ਾ ਤਾਰੀਫ ਹੀ ਕੀਤੀ ਹੈ, ਸੱਚ ਨੂੰ ਦਿਖਾਇਆ ਵਾ। ਲੇਕਿਨ Ludhiana Live ਦੇ ਵਿੱਚ ਅੱਜ ਇੱਥੇ ਅਸੀਂ ਮੌਜੂਦ ਜ਼ਰੂਰ ਹੈ ਸਾਰੇ ਨਾਲ। ਅੱਜ ਇਹੀ ਚੀਜ਼ਾਂ ਦਿਖਾਉਣਾ ਚਾਹੁੰਦਾ ਸੀਗਾ ਮੈਂ ਸਾਰੀ ਆਵਾਮ ਨੂੰ ਕਿ ਆਹ ਦੇਖੋ, ਇਹ ਉਹ ਨਕਸ਼ੇ ਦੀ ਕਾਪੀ ਹੈ ਦੋਸਤ, ਜਿਹੜਾ ਸਕੀਮ ਰੈਜ਼ੀਡੈਂਸ਼ੀਅਲ ਦੇ ਤਹਿਤ ਜਿਹੜਾ ਗਲੀਆਂ ਦਾ 0 ਤੋਂ 5, ਇਹ ਨਿਊ ਮਾਧੋਪੁਰੀ ਦਾ ਉਹ ਨਕਸ਼ਾ ਵੈ ਜਿਹੜਾ ਸਾਬਤ ਕਰਦਾ ਵੈ ਕਿ ਨਿਊ ਮਾਧੋਪੁਰੀ ਦੀ 0 ਤੋਂ 5 ਨੰਬਰ ਦੀ ਜਿਹੜੀ ਗਲੀਆਂ ਹੈਗੀਆਂ ਵੈ, ਉਹ ਸਕੀਮ ਰੈਜ਼ੀਡੈਂਸ਼ੀਅਲ ਗਲੀਆਂ ਹੈ, ਇਹਨਾਂ ਦੇ ਰਕਬੇ ਦੇ ਉੱਤੇ ਛੇੜਛਾੜ ਨਹੀਂ ਹੋ ਸਕਦੀ।
ਔਰ ਕੁਮਾਰ ਜੀ, ਇੱਕ ਗੱਲ ਮੈਂ ਤੁਹਾਡੀ ਕੱਟਣ ਲੱਗਾ, ਤੁਹਾਨੂੰ ਪਤਾ ਗੋਗੀ ਜੀ ਦੇ ਨਾਲੇ ਉੱਤੇ ਬਣਿਆ ਨੀਂਹ ਪੱਥਰ ਤੋੜ ਦਿੱਤਾ ਉਹਨਾਂ ਨੇ, ਸਾਫ਼ ਅਫਸਰਾਂ ਤੇ ਕਹਿਤਾ ਮੈਨੂੰ ਅਫਸਰਾਂ ਦੇ ਉੱਤੇ ਯਕੀਨ ਨਹੀਂ ਹੈਗਾ, ਮੈਂ ਆਪਣਾ ਉਹ ਪੱਥਰ ਕਿਉਂ ਲਗਾਵਾਂ ਜਿਹੜੇ ਪੱਥਰ ਦੇ ਉੱਤੇ ਅਫਸਰਾਂ ਨੇ ਬੁੱਢੇ ਨਾਲੇ ਤੇ ਕਾਰਵਾਈ ਨਹੀਂ ਕਰਨੀ। ਲੇਕਿਨ ਕਾਰਵਾਈ ਤਾਂ ਅਫਸਰਾਂ ਨੇ ਕਰਨੀ ਨਹੀਂ। ਉਹਨਾਂ ਨੇ ਸਾਫ਼ ਗੱਲ ਕੀਤੀ ਸੀ ਕਿ ਕਾਰਪੋਰੇਸ਼ਨ ਦੇ ਕਈ ਅਧਿਕਾਰੀ, ਪੋਲਿਊਸ਼ਨ ਬੋਰਡ ਦੇ ਕਈ ਅਧਿਕਾਰੀ, ਅਗਰ ਅਧਿਕਾਰੀ ਜਦੋਂ ਮਿਲੀ ਭਗਤ ਕਰ ਲੈਣਗੇ ਤਾਂ Ludhiana ਸ਼ਹਿਰ ਤਾਂ ਡੁੱਬੇਗਾ ਡੁੱਬੇਗਾ।
ਵਿਸ਼ਾਲ ਜੀ, ਮੈਂ ਉਹੀ ਤਾਂ ਕਹਿਣਾ ਚਾਹੁੰਦਾ ਕਿ ਪੰਜੋਂ ਉਂਗਲੀਆਂ ਇੱਕ ਬਰਾਬਰ ਨਹੀਂ ਹੁੰਦੀਆਂ। ਗੋਗੀ ਜੀ ਨੇ ਜੋ ਕਿਹਾ, ਉਹ ਜੋ ਉਹਨਾਂ ਦੇ ਨਾਲ ਬੀਤਿਆ, ਜੋ ਹੋਇਆ, ਉਹਨਾਂ ਨੇ ਸੱਚ ਕਿਹਾ। ਦੇਖੋ, ਮੈਂ ਉਹੀ ਤਾਂ ਕਹਿਣਾ ਚਾਹੁੰਦਾ ਕਿ ਇੱਕ ਤਾਂ ਚੋਰ ਉੱਪਰੋਂ ਚਤਰ, ਇੱਕ ਤਾਂ ਚੋਰ ਉੱਪਰੋਂ ਚਤਰ। ਇਹ ਖੇਲ ਨਵਨੀਤ ਸਿੰਘ ਖੋਖਰ ਸਾਹਿਬ ਨੇ ਜਿਹੜਾ ਖੇਡਿਆ ਨਾ, ਉਸ ਬਿਲਡਿੰਗ ਦੇ ਮਾਲਕ ਨੂੰ ਅੱਗੇ ਰੱਖ ਕੇ, ਮੈਂ ਇਹੀ ਤਾਂ ਪੁੱਛਣਾ ਚਾਹੁੰਦਾ ਕਿ ਉਹ ਬਿਲਡਿੰਗ ਦੇ ਮਾਲਕ ਨੇ ਕਿਹਾ ਕਿ ਕੁਮਾਰ ਗੌਰਵ ਜੀ ਮੇਰੇ ਕੋਲ ਆਏ, ਮੈਨੂੰ ਉਹਨਾਂ ਨੇ ਆਹ ਫਲਾਣਾ ਫਲਾਣੀ ਆਹ ਵਰਡਿੰਗ ਕਹੀ, ਮੈਨੂੰ ਤਾਂ ਸ਼ਰਮ ਆਉਂਦੀ ਉਹ ਵਰਡਿੰਗ ਲੈਂਦੇ, ਜੋ ਉਹਨਾਂ ਨੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਇਆ ਹੋਇਆ ਹੈ। ਮੈਂ ਉਹਨਾਂ ਦੇ ਉੱਤੇ ਡੈਫਾਮੇਸ਼ਨ ਦਾ ਜਿਸ ਤਰੀਕੇ ਦੇ ਨਾਲ ਗੱਲ ਕਰਾਂਗਾ, ਆਉਣ ਵਾਲੇ ਟਾਈਮ ਦੇ ਵਿੱਚ ਸਭ ਕੁਝ ਨਜ਼ਰ ਆਏਗਾ।
ਲੇਕਿਨ
ਫਿਲਹਾਲ ਮੈਂ ਦੱਸਣਾ ਚਾਹੁੰਦਾ ਕਿ ਤੁਸੀਂ ਦੇਖੋ ਕਿ ਆਹ ਅਖਬਾਰ एक एमटीपी ने खुद फील्ड में उतरकर पकड़ी गौशाला रोड के आसपास अवैध रूप से बन रही बिल्डिंगें। ਮੈਂ ਉਹੀ ਤਾਂ ਕਹਿਣਾ ਚਾਹੁੰਦਾ ਵਿਸ਼ਾਲ ਜੀ, ਦੇਖੋ, ਮੇਰੀ ਪਰਸੋਂ Commissioner ਸਾਹਿਬ ਨਾਲ ਮੇਰੀ ਫੋਨ ਤੇ ਗੱਲ ਹੋਈ, ਉਹ ਚੰਡੀਗੜ੍ਹ ਹਾਈ ਕੋਰਟ ਸੀਗੇ। ਉਹਨਾਂ ਦਾ ਕਹਿਣਾ ਸੀ ਕਿ ਮੈਂ ਗੌਰਵ ਜੀ ਕੱਲ੍ਹ ਵੀ ਬਾਹਰ ਹਾਂ, ਮੈਂ ਮੰਗਲਵਾਰ ਆਊਂਗਾ, ਲੇਕਿਨ ਤੁਹਾਡੀ ਬਿਲਡਿੰਗਾਂ ਦੀ ਮੈਂ ਏਟੀਪੀ ਪ੍ਰਵੀਨ ਸਿੰਗਲਾ ਜੀ ਤੋਂ ਜਾਂਚ ਲਈ, ਸਾਰੀਆਂ ਮੈਂ ਸ਼ਿਕਾਇਤਾਂ, ਕੰਪਲੇਂਟਾਂ, ਤੁਹਾਡੀਆਂ ਤਸਵੀਰਾਂ ਭੇਜਤੀਆਂ ਸੀਗੀਆਂ ਤੇ ਉਹਨਾਂ ਨੇ ਪਾਇਆ ਵਾ ਕਿ ਉਹ ਜਿੰਨੀਆਂ ਬਿਲਡਿੰਗ ਸੀਗੀਆਂ ਤਕਰੀਬਨ ਤਕਰੀਬਨ ਉਹ ਸਾਰੀਆਂ ਹੀ ਨਾ ਨਕਸ਼ਾ ਪਾਸ ਹੈ, ਨਾ ਸੀਐਲਯੂ ਹੈ, ਉੱਪਰੋਂ ਕੋਰ ਏਰੀਆ ਦੇ ਵਿੱਚ ਬਣਦੀ ਪਈ। ਕੋਰ ਏਰੀਆ ਦੇ ਵਿੱਚ ਉਹਨਾਂ ਚਲਾਨ ਵੀ ਨਹੀਂ ਪੈ ਸਕਦਾ। ਸੀਲ ਤਾਂ ਹੋਣੀਆਂ ਹੋਣੀਆਂ, ਪੀਲਾ ਪੰਜਾ ਅਲੱਗ ਚੱਲਣਾ, ਬਚਣਾ ਨਹੀਂ, ਬਚਣਾ ਨਹੀਂ।
ਲੇਕਿਨ ਜੀ, ਮੈਨੂੰ ਆ ਵੀ ਦੱਸ ਦਿਓ, ਚੋਰ ਮੋਰੀ ਹੁੰਦੀ ਕਿੱਥੇ ਹੈ ਕਾਰਪੋਰੇਸ਼ਨ ਦੀ, ਜਿੱਥੋਂ ਟੇਬਲ ਟੋਕ ਕਰਨ ਦੇ ਬਜਾਏ ਨੀਚੋਂ ਰਸਤਾ ਜਾਂਦਾ ਹੈ? ਇਹ ਕੋਰ ਮੈਂ ਕੀ ਕਵਾਂ ਯਾਰ, ਇੰਨਾ ਬੇਮਾਨੀ ਯਾਰ, ਲੋਕਾਂ ਨੂੰ ਮਰਨ ਵਾਸਤੇ ਮੁਹਤਾਜ ਕਰਤਾ। ਫਲੱਡ ਆ ਗਿਆ, ਲੋਕੀ ਜਾਣਗੇ ਕਿੱਥੇ? ਦਿੱਲੀ ਦੇ ਵਿੱਚ ਤਾਂ ਇੱਕ ਆਮ ਆਦਮੀ ਪਾਰਟੀ ਹੀ ਜਿਹੜੀ ਇੱਕ ਬਿਲਡਿੰਗਾਂ ਢੁਆ ਰਹੀ ਹੈ, ਸੀਲ ਕਰਾ ਰਹੀ ਹੈ ਜਿਹੜੀਆਂ ਬਿਲਡਿੰਗਾਂ ਦੇ ਖਤਰਾ ਹੈ। Ludhiana ਸ਼ਹਿਰ ਦੇ ਵਿੱਚ ਉਹੀ ਬਿਲਡਿੰਗਾਂ ਨੂੰ ਅਪਰੂਵਲ ਦੇ ਰਹੇ ਕਿ ਇਹ ਇੰਸਪੈਕਟਰ।
ਵਿਸ਼ਾਲ ਜੀ, ਇਧਰ ਆਓ। ਇਹ ਜਿਹੜੀ ਚੋਰ ਮੋਰੀ ਦੀ ਤੁਸੀਂ ਗੱਲ ਕਰਦੇ ਪਏ ਹੋ ਨਾ, ਇਹ ਮੇਰੀ ਬਜਾਏ ਜੇ ਤੁਸੀਂ ਇੰਸਪੈਕਟਰ ਨਵਨੀਤ ਖੋਖਰ ਜੀ ਨੂੰ ਪੁੱਛੋਗੇ ਨਾ, ਉਹ ਜ਼ਿਆਦਾ ਬਿਹਤਰ ਦੱਸ ਸਕਦੇ ਆ ਕਿ ਚੋਰ ਮੋਰੀ ਕਿੱਥੇ ਹੈ।
ਮੇਰਾ ਨੰਬਰ ਹੀ ਬਲੌਕ ਤੇ ਲਾਤਾ, ਮੇਰਾ ਨੰਬਰ ਹੀ ਬਲੌਕ ਤੇ ਲਾਤਾ।
ਕਿਉਂਕਿ ਤੁਸੀਂ ਸੱਚੀ ਪੱਤਰਕਾਰੀ ਕਰਦੇ ਹੋਏ ਵਿਸ਼ਾਲ ਜੀ, ਉਹ ਸੱਚ ਕਹਿੰਦੇ, ਸਾਂਚ ਕੋ ਆਂਚ ਨਹੀਂ। ਤੁਸੀਂ ਦੇਖੋ, ਇਹ ਹਲੇ ਅੱਧੀ ਅੱਧੀ ਕਾਰਵਾਈ ਹੋਈ ਹੈ, ਇਹ ਹਲੇ ਅੱਧੀ ਕਾਰਵਾਈ ਹੋਈ ਹੈ। ਗਊ ਘਾਟ ਗਊਸ਼ਾਲਾ ਵਾਲੀ ਰੋਡ ਦੀ ਕਾਰਵਾਈ ਹੋਈ ਹੈ। ਹਲੇ ਨਿਊ ਮਾਧੋਪੁਰੀ ਨਾਲੇ ਦੇ ਉੱਤੇ ਜਿਹੜੀ ਇਹ ਬਿਲਡਿੰਗ ਬਣਦੀ ਪਈ ਹੈ, ਦੇਖੋ, ਇੱਕ ਪਾਸੇ ਤਾਂ ਸਾਡਾ ਜਿਹੜਾ ਨਗਰ ਨਿਗਮ ਕਾਰਪੋਰੇਸ਼ਨ ਹੈ ਉਹ ਕਹਿ ਰਿਹਾ ਵਾ, ਹਲੇ ਤਾਂ ਇਹ ਅੱਧੀ ਕਾਰਵਾਈ ਹੋਈ ਹੈ। ਇਹ ਜਿਹੜੀ ਅੱਜ ਦੇ ਅਖਬਾਰ ਦੇ ਵਿੱਚ, ਮੈਂ ਹਮੇਸ਼ਾ ਕਹਿੰਦਾ ਅਖਬਾਰ ਤੱਥ ਦੇ ਨਾਲ ਖਬਰ ਲਿਖਦਾ ਵਾ। ਇਹ ਖਬਰ, ਇਹ ਬਿਲਡਿੰਗਾਂ, ਇਹ ਤਸਵੀਰਾਂ ਉਹੀ ਹੈ ਜਿਹੜੀਆਂ ਤਸਵੀਰਾਂ ਮੈਂ ਖਿੱਚ ਕੇ ਕੰਪਲੇਂਟ ਦੀਆਂ ਭੇਜੀਆਂ ਸੀਗੀਆਂ। ਮੈਂ ਦੱਸਣਾ ਚਾਹੁੰਦਾ ਆਵਾਮ ਨੂੰ ਕਿ ਹਲੇ ਅੱਧੀ ਕਾਰਵਾਈ ਹੋਈ ਹੈ। ਹਲੇ ਜਿਹੜੀ ਨਾਲੇ ਦੇ ਉੱਤੇ, ਨਿਊ ਮਾਧੋਪੁਰੀ ਨਾਲੇ ਦੇ ਉੱਤੇ ਜਿਹੜੀ ਬੇਸਮੈਂਟ ਪੱਟ ਕੇ ਜਿਹੜੀਆਂ ਸੜਕ ਦੇ ਉੱਤੇ ਐਨਕਰੋਚਮੈਂਟ ਕਰਦੇ ਹੋਏ ਸੜਕਾਂ ਗਲੀਆਂ ਦੇ ਉੱਤੇ ਰਕਬੇ ਦੇ ਉੱਤੇ ਬਿਲਡਿੰਗ ਬਣਾਈ ਜਾ ਰਹੀ ਹੈ, ਹੋਰ ਬਿਲਡਿੰਗਾਂ ਬਣਦੀਆਂ ਪਈਆਂ, ਉਹਨਾਂ ਦੀ ਹਲੇ ਮੇਰੇ ਖਿਆਲ ਨਾਲ ਜਾਂਚ ਰਹਿੰਦੀ ਹੈ ਤੇ ਉਹਨਾਂ ਦੇ ਉੱਤੇ, ਕਿਉਂਕਿ ਉੱਥੇ ਬੇਸਮੈਂਟ ਬਣ ਹੀ ਨਹੀਂ ਸਕਦੀ, ਗਲੀਆਂ ਦੇ ਰਕਬਾ ਜਿਹੜਾ ਗਲੀਆਂ ਦੇ ਉੱਤੇ ਬਿਲਡਿੰਗ ਬਣਾਤੀ ਗਈ 3 ਤੋਂ 4 ਫੁੱਟ, ਉਹ ਬਣ ਹੀ ਨਹੀਂ ਸਕਦੀ ਕਿਉਂਕਿ ਸਕੀਮ ਰੈਜ਼ੀਡੈਂਸ਼ੀਅਲ ਏਰੀਆ ਹੈਗਾ ਵਾ। ਰਹੀ ਗੱਲ, ਜਦੋਂ ਉਹਨਾਂ ਬਿਲਡਿੰਗਾਂ ਤੇ ਕਾਰਵਾਈ ਹੋਏਗੀ, ਸੀਲ ਹੋਏਗੀ, ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਸੱਚ ਝੂਠ ਦਾ ਫੈਸਲਾ ਹੋਏਗਾ। ਲੇਕਿਨ ਇਹ ਲੜਾਈ ਜਿਹੜੀ ਖੋਖਰ ਸਾਹਿਬ ਨੇ, ਮੈਂ ਇਹੀ ਕਹਾਂਗਾ ਕਿ ਇਹ ਲੜਾਈ ਜਿਹੜੀ ਸੀਗੀ ਇਹ ਸਮਾਜ ਲਈ ਸੀ, ਮੇਰੇ ਸ਼ਹਿਰ ਲਈ ਸੀ, ਲੇਕਿਨ ਖੋਖਰ ਸਾਹਿਬ ਨੇ ਇਹ ਖੇਡ ਖੇਡ ਕੇ, ਗੰਦਾ ਖੇਡ ਖੇਡ ਕੇ, ਲੁਧਿਆਣੇ ਦੇ ਸਾਰੇ ਲੋਕਾਂ ਨੂੰ ਪਤਾ ਹੈ, ਅੱਜ ਵਿਸ਼ਾਲ ਜੀ ਸਭ ਨੂੰ ਪਤਾ ਹੈ ਕਿ ਇਹ ਇੰਸਪੈਕਟਰ ਕਰਦੇ ਕੀ ਹੈ। ਤਿੰਨ ਤਿੰਨ ਜ਼ੋਨਾਂ ਦਾ ਚਾਰਜ।
ਤੁਹਾਡੀ ਫੋਰਚੂਨਰ ਕਿੱਥੇ ਹੈ?
ਮੈਂ ਉਹੀ ਤਾਂ ਕਹਿੰਦਾ ਲੱਭ ਕੇ ਦਿਖਾਓ, ਲੱਭ ਕੇ ਦਿਖਾਓ। ਮੈਂ ਉਹੀ ਤਾਂ ਕਹਿੰਦਾ ਅੱਜ ਵੀ ਅਗਲੇ 2 ਮਹੀਨੇ, 3 ਮਹੀਨੇ, 4 ਮਹੀਨੇ ਮੈਂ ਟਾਈਮ ਦਿੱਤਾ। ਸਾਬਤ ਇਲਜ਼ਾਮ ਲਗਾਣੇ ਬਹੁਤ ਆਸਾਨ ਹੈ, ਐਵੇਂ ਤਾਂ ਮੈਂ ਇਲਜ਼ਾਮ ਲਗਾ ਸਕਦਾ ਵਾਂ, ਮੈਂ ਇੱਕ ਤੇ ਨਹੀਂ, ਮੈਂ ਕਈਆਂ ਤੇ ਲਗਾ ਸਕਦਾ ਹੈ ਨਾ, ਮੈਂ ਬਹੁਤ ਕੁਝ ਕਰ ਸਕਦਾ, ਲੇਕਿਨ ਇਲਜ਼ਾਮ ਲਗਾਣਾ ਬੜਾ ਆਸਾਨ ਹੈ, ਸਾਬਤ ਕਰਨਾ ਔਖਾ ਹੈ। ਸਾਬਤ ਕਰਕੇ ਦਿਖਾਣ, ਮੈਂ ਸਾਬਤ ਕਰਕੇ ਦਿਖਾਵਾਂਗਾ ਔਰ ਸਾਬਿਤ ਕਰਕੇ ਦਿਖਾਇਆ ਵਾ। ਆ ਕਾਰਵਾਈ ਤਾਂ ਹੀ ਹੋਈ ਹੈ, ਹਲੇ ਕਾਰਵਾਈ ਹੋਰ ਹੋਏਗੀ ਔਰ ਕਿਸ ਪੱਧਰ ਦੀ ਹੋਏਗੀ ਇਹ ਵਕਤ ਦੱਸੇਗਾ। ਉਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਲੋਕਲ ਬਾਡੀ ਹਲੇ ਜ਼ਿੰਦਾ ਹੈ, ਬਿਲਕੁਲ ਮੇਰੇ ਨਾਲ ਖੜੇ ਹੈ। ਹਲੇ ਕਾਨੂੰਨ ਜ਼ਿੰਦਾ ਹੈ, ਕੋਰਟ ਜ਼ਿੰਦਾ ਹੈ ਔਰ ਉਹਦੇ ਨਾਲ ਨਾਲ ਮੈਨੂੰ ਪੂਰਾ ਪੂਰਾ ਯਕੀਨ ਹੈ ਆਪਣੇ Commissioner ਸੰਦੀਪ ਰਿਸ਼ੀ ਜੀ ਤੇ, ਕਿਉਂਕਿ ਉਹ ਇਨਸਾਫ ਕਰਨਗੇ।
ਲੇਕਿਨ ਕੁਮਾਰ ਜੀ,
ਔਰ ਉਹਦੇ ਨਾਲ ਨਾਲ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਇਸ ਏਰੀਏ ਦੇ, ਜੀ ਹਾਂ, ਇਸ ਏਰੀਏ ਦੇ ਜਿਹੜੇ ਐਮਐਲਏ ਸਾਹਿਬ ਹੈ ਪੱਪੀ ਪ੍ਰੈਸ਼ਰ ਜੀ, ਅਸ਼ੋਕ ਪੱਪੀ ਪ੍ਰੈਸ਼ਰ ਜੀ, ਮੈਂ ਉਹਨਾਂ ਦੀ ਤਾਰੀਫ ਜ਼ਰੂਰ ਕਰਨਾ ਚਾਹਾਂਗਾ, ਕਿਉਂਕਿ ਉਹਨਾਂ ਨੇ ਕੱਲ ਜਿਹੜਾ ਬਿਆਨ ਦਿੱਤਾ ਵਾ ਉਹ ਤਾਰੀਫੇ ਬਿਆਨ ਹੈ, ਮੈਂ ਤਾਰੀਫੇ ਬਿਆਨ ਹੈ। ਦੇਖੋ, ਇੱਕ ਐਮਐਲਏ, ਮੈਂ ਫੇਰ ਕਹਾਂਗਾ, ਜਦੋਂ ਐਮਐਲਏ ਸੱਚਾ ਹੋਵੇ, ਜਦੋਂ ਐਮਐਲਏ ਆਪਣੇ ਏਰੀਏ ਲਈ, ਲੋਕਾਂ ਲਈ, ਆਪਣੇ ਮੈਂ ਕਹਾਂ ਹਲਕੇ ਲਈ ਜਦੋਂ ਜਜ਼ਬਾ ਦਿਖਾਵੇ ਕਿ ਮੈਂ ਕੰਮ ਕਰਕੇ ਦਿਖਾਣਾ, ਉਹਨਾਂ ਨੇ ਖੁਦ ਬਿਆਨ ਦਿੱਤਾ ਵਾ ਕਿ ਕੋਈ ਵੀ ਬਖਸ਼ਿਆ ਨਹੀਂ ਜਾਏਗਾ ਮੇਰੇ ਏਰੀਏ 'ਚ ਅਗਰ ਕੋਈ ਇਲੀਗਲ ਬਿਲਡਿੰਗ ਬਣਦੀ ਪਈ ਹੈ ਜਾਂ ਕੋਈ ਬਣਵਾਉਂਦਾ ਪਿਆ ਵਾ। ਸੋ ਮੈਂ ਫੇਰ ਧੰਨਵਾਦ ਵੀ ਕਰਾਂਗਾ ਔਰ ਤਾਰੀਫ ਕਰਾਂਗਾ ਅਸ਼ੋਕ ਪ੍ਰੈਸ਼ਰ ਪੱਪੀ ਐਮਐਲਏ ਸਾਹਿਬ ਦੀ।
ਲੇਕਿਨ ਤੁਸੀਂ ਖਿਆਲ ਰੱਖਿਆ ਕਰੋ, ਅਸੀਂ ਤਾਂ ਆਪਣਾ ਖਿਆਲ ਰੱਖਦੇ ਨਹੀਂ ਆ, ਕਿਉਂਕਿ ਸਾਨੂੰ ਤਾਂ ਪਤਾ ਸਾਡੀ ਸੁਰੱਖਿਆ ਵਾਸਤੇ ਕੋਈ ਨਹੀਂ ਹੈਗਾ, ਸਾਡੀ ਸੁਰੱਖਿਆ ਵਾਸਤੇ ਕੋਈ ਨਹੀਂ ਹੈਗਾ। ਲੇਕਿਨ ਤੁਸੀਂ ਤਾਂ ਆਵਾਮ ਦੀ ਸੁਰੱਖਿਆ, ਤੁਸੀਂ ਆਪਣਾ ਤਾਂ ਖਿਆਲ ਰੱਖ ਲਿਆ ਕਰੋ।
ਵਿਸ਼ਾਲ ਜੀ, ਕਹਿੰਦੇ ਜਿਹਦੇ ਅੰਦਰ ਸੱਚ ਉਹ ਕੋਠੇ ਚੜ੍ਹ ਕੇ ਨੱਚ। ਵਿਸ਼ਾਲ ਜੀ, ਮੈਂ ਅੱਗੇ ਵੀ ਕਹਿਣਾ ਵਾ ਕਿ ਮੇਰੀ ਤਾਕਤ ਕਾਨੂੰਨ, ਮੇਰੀ ਤਾਕਤ ਮੇਰੇ ਨਾਲ ਜਿਹੜੇ ਕੁਝ ਐਡਵੋਕੇਟਸ, ਮੇਰੇ ਨਾਲ ਜਿਹੜੇ ਪੜ੍ਹੇ ਲਿਖੇ ਸੂਝਵਾਨ ਅਫਸਰ ਹੈਗੇ ਆ, ਔਰ ਸਭ ਤੋਂ ਬੜੀ ਗੱਲ ਜਿਹੜਾ ਸੱਚ ਹੈਗਾ ਵਾ। ਮੈਂ ਫੇਰ ਕਹਿਣਾ, ਬਾਰ-ਬਾਰ ਕਹਿਣਾ ਵਿਸ਼ਾਲ ਜੀ, ਦੇਖੋ ਇਹ ਨੰਗਾ ਹੋਣਾ ਹੀ ਹੋਣਾ ਸੀਗਾ ਔਰ ਇਹ ਹੋ ਰਿਹਾ, ਇਹ ਸ਼ੁਰੂ ਹੋ ਚੁੱਕਿਆ ਹੋਇਆ ਵਾ, ਇਹ ਚੀਜ਼ਾਂ ਸ਼ੁਰੂ ਹੋ ਚੁੱਕੀਆਂ ਹੋਈਆਂ ਵਾ। ਇਹ ਰੈਜ਼ੀਡੈਂਸ਼ੀਅਲ ਸਕੀਮ ਦਾ ਨਕਸ਼ਾ ਬੋਲਦਾ ਪਿਆ, ਇਹ ਤਸਵੀਰਾਂ ਬੋਲਦੀਆਂ ਪਈਆਂ, ਇਹ ਅੱਜ ਦੀ ਅਖਬਾਰ ਬੋਲਦੀ ਪਈ ਹੈ।
ਮਤਲਬ ਸਸਪੈਂਡ ਹੋਣਗੇ।
ਬਿਲਕੁਲ ਜੀ, ਬਿਲਕੁਲ ਬਣਦਾ ਵਾ, ਬਿਲਕੁਲ ਬਣਦਾ ਵਾ। ਇੱਕ ਆਦਮੀ, ਤੁਸੀਂ ਦੇਖੋ ਨਾ ਏ ਜ਼ੋਨ, ਕਿਉਂਕਿ ਕਈ ਤਸਵੀਰਾਂ ਜਿਹੜੀਆਂ ਸੀਗੀਆਂ ਮੈਨੂੰ ਪਤਾ ਨਹੀਂ ਸੀਗਾ ਕਿ ਏ ਜ਼ੋਨ ਦੀਆਂ ਵੀ ਹੈਗੀਆਂ ਵਾ, ਤਾਂ ਏ ਜ਼ੋਨ ਦੀਆਂ ਨਿਕਲੀਆਂ।
ਕਿਹਦਾ ਪਿਆਰਾ ਹਰਮਨ ਪਿਆਰਾ ਕਿਹਦਾ ਸੀਗਾ?
ਦੇਖੋ, ਇਹ ਸਮਝ ਨਹੀਂ ਆ ਰਿਹਾ ਕਿ ਕਿਹਦਾ ਪਿਆਰਾ ਸੀ ਜਾਂ ਨਹੀਂ ਸੀਗਾ, ਲੇਕਿਨ ਮੈਂ ਇੰਨਾ ਜਾਣਦਾ ਕਿ ਇਹ ਲੁਧਿਆਣੇ ਦਾ ਦੁਸ਼ਮਣ ਜ਼ਰੂਰ ਸੀਗਾ। ਦੇਖੋ, ਇਹ ਖੇਲ ਰੁਕਣਾ ਨਹੀਂ ਹੈਗਾ। ਮੈਂ ਬਾਰ-ਬਾਰ ਕਹਿਣਾ ਪਿਆ ਵਾਂ, ਮੈਂ ਸਬੂਤ ਦਿਖਾਉਂਦਾ ਰਹੂੰਗਾ, ਦਿਖਾਉਂਦਾ ਰਹੂੰਗਾ, ਲੇਕਿਨ ਉਹ ਸਾਬਤ ਕਰਕੇ ਦਿਖਾਣ, ਉਹ ਸਾਬਤ ਕਰਕੇ ਦਿਖਾਣ, ਉਹ ਸਾਬਤ ਕਰਕੇ ਦਿਖਾਣ ਨਾ ਕਿ ਕੁਮਾਰ ਗੌਰਵ, ਕਿਉਂਕਿ ਦੇਖੋ ਜੇ ਕੁਮਾਰ ਗੌਰਵ ਉੱਥੇ ਜਦੋਂ ਫੋਟੋ ਖਿੱਚਣ ਆਇਆ ਤਾਂ ਸਾਹਮਣੇ ਵਾਲੀ ਜਿਹੜੀ ਇਲੀਗਲ ਬਿਲਡਿੰਗ ਹੈ 5 ਮੰਜ਼ਿਲਾ, ਉਹ ਵੀ ਸੁਣਨ ਚ ਆਇਆ ਵੇ ਕਿ ਉਸੇ ਮਾਲਕ ਦੀ ਹੈ ਇਲੀਗਲ 5 ਮੰਜ਼ਿਲਾ, ਉਹਦਾ ਵੀ ਨਾ ਨਕਸ਼ਾ ਪਾਸ ਹੈ ਦੋਸਤ, ਨਾ CLU ਹੋਇਆ ਹੋਇਆ ਵਾ।
ਲੇਕਿਨ ਤੁਹਾਡੇ ਤੇ ਵੀ ਆਰੋਪ ਬੜੇ ਲੱਗ ਗਏ ਸੀਗੇ। ਅੱਛਾ,
ਮੈਂ ਤਾਂ ਆਉਣ ਟਾਈਮ 'ਚ ਉਹਦੀ ਵੀ ਜਾਂਚ ਮੰਗਾਂਗਾ। ਔਰ ਗਲੀ ਦੇ ਵਿੱਚ ਵੀ ਇੱਕ 200 ਗਜ ਦਾ ਹੋਰ ਬਾਬਾ ਬਾਲਕ ਨਾਥ ਦੇ ਮੰਦਿਰ ਦੇ ਨਾਲ ਬਿਲਡਿੰਗ ਹੈ, ਉਹ ਵੀ ਇਸੇ ਮਾਲਕ ਦੀ ਹੈ ਜਿੰਦੀ ਆ ਇਲੀਗਲ ਬਿਲਡਿੰਗ ਬਣਦੀ ਪਈ ਆ।
ਮਤਲਬ ਖੋਖਰ ਸਾਹਿਬ ਨੇ ਇੰਨਾ ਨਜਾਇਜ਼ ਕੰਮ ਕਰਾਤਾ।
ਸਾਰੀਆਂ ਔਰ ਸਾਰੀਆਂ ਬਿਲਡਿੰਗਾਂ ਇਸ ਮਾਲਕ ਦੀਆਂ ਜਿਹੜੀਆਂ ਬਣਦੀਆਂ ਪਈਆਂ, ਇਹਨਾਂ ਦਾ ਸਾਰਿਆਂ ਦਾ ਜਿਹੜਾ ਪ੍ਰਾਪਰਟੀ ਟੈਕਸ ਹੈਗਾ ਵਾ ਉਹ ਕਮਰਸ਼ੀਅਲ ਬਣਦਾ ਵਾ। ਫੈਕਟਰੀਆਂ ਚੱਲਦੀਆਂ ਪਈਆਂ ਉਹਨਾਂ ਬਿਲਡਿੰਗਾਂ ਤੇ, ਲੇਕਿਨ ਮੈਂ ਕਹਾਂਗਾ ਉਹਦੀ ਵੀ ਜਾਂਚ ਕੀਤੀ ਜਾਵੇ। ਉਹਦੀ ਜਿਹੜਾ ਪ੍ਰਾਪਰਟੀ ਟੈਕਸ ਹੈ, ਮੈਂ ਲਿਖ ਕੇ ਦੇਣਾ 100% ਉਹ ਰੈਜ਼ੀਡੈਂਸ਼ੀਅਲ ਜਾਂਦਾ ਹੋਏਗਾ। ਕਮਰਸ਼ੀਅਲ ਨਕਸ਼ਾ ਜਿਹਦੇ ਹਿਸਾਬ ਦੇ ਨਾਲ ਕਮਰਸ਼ੀਅਲ ਰੈਂਟਲ ਜੋ ਬਣਦਾ ਵਾ, ਜੋ ਪ੍ਰਾਪਰਟੀ ਟੈਕਸ ਬਣਦਾ ਵਾ, ਉਹ ਇਹ ਸਾਹਿਬ ਬਹਾਦਰ ਉਹਨਾਂ ਬਿਲਡਿੰਗਾਂ ਦੇ ਵਿੱਚ ਜਾਂਚ ਕਰੋਗੇ ਤਾਂ ਲੱਖਾਂ ਕਰੋੜਾਂ ਰੁਪਏ ਦਾ, ਲੱਖਾਂ ਕਰੋੜਾਂ ਰੁਪਏ ਦਾ ਪ੍ਰਾਪਰਟੀ ਟੈਕਸ ਦਾ ਜਿਹੜਾ ਚੂਨਾ ਵਾ ਰੈਵਨਿਊ ਦਾ, ਉਹ ਮੇਰੀ ਸਰਕਾਰ ਨੂੰ ਔਰ ਮੇਰੇ ਨਗਰ ਨਿਗਮ ਕਾਰਪੋਰੇਸ਼ਨ ਨੂੰ ਇਸ ਜਨਾਬ ਦੁਆਰਾ ਲਗਾਇਆ ਜਾ ਰਿਹਾ।
ਹੁਣ ਮੇਰੀ ਗੱਲ ਸੁਣੋ,
ਇਹ ਲੜਾਈ ਹੁਣ ਵਿਸ਼ਾਲ ਜੀ, ਲੜਾਈ ਮੈਂ ਜਿਹੜੀ ਲੜਦਾ ਪਿਆ ਸੱਚ ਝੂਠ ਦੀ ਲੜਾਈ ਹੈ, ਲੇਕਿਨ ਇਹ ਲੜਾਈ ਹੁਣ ਸ਼ਿਖਰ ਤੱਕ, ਐਂਡ ਤੱਕ ਲੜੀ ਜਾਏਗੀ, ਕਿਉਂਕਿ ਇਹ ਸੱਚ ਔਰ ਝੂਠ ਦੀ ਲੜਾਈ ਹੈ ਵਿਸ਼ਾਲ ਜੀ।
ਬਿਲਕੁਲ, ਸਾਡਾ ਕੁਮਾਰ ਗੌਰਵ Sacha Yadav ਸਾਡੇ ਨਾਲ ਮੌਜੂਦ ਨੇ। Ludhiana Live ਇੱਕ ਐਸਾ ਪਲੇਟਫਾਰਮ ਹੈ ਜੋ ਹਮੇਸ਼ਾ ਹੱਕ ਸੱਚ ਦੀ ਜੰਗ ਦੇ ਲਈ ਨਾਲ ਖੜਾ ਹੈ। ਉਹ ਮਜ਼ਦੂਰ ਗਰੀਬਾਂ ਲਈ ਅਸੀਂ ਬੇਸ਼ੱਕ ਕੋਲ ਖੜੇ ਹਾਂ, ਕਿਉਂਕਿ ਜਿਨ੍ਹਾਂ ਦੇ ਨਾਲ ਜ਼ੁਲਮ ਢਾਇਆ ਜਾਂਦਾ ਉਹਨਾਂ ਨਾਲ ਅਸੀਂ ਖੜੇ ਹਾਂ, ਜਿਨ੍ਹਾਂ ਦੀ ਆਵਾਜ਼ ਕੋਈ ਨਹੀਂ ਬਣਦਾ Ludhiana Live ਬਣੇਗਾ, ਕਿਉਂਕਿ ਸਾਡੇ ਮਾਲਕ ਜਿਹੜੇ ਨੇ ਹਮੇਸ਼ਾ ਸਾਨੂੰ ਇੱਕੋ ਚੀਜ਼ ਸਿਖਾਉਂਦੇ ਨੇ ਕਿ ਹਮੇਸ਼ਾ ਉਸ ਦੀ ਮਦਦ ਕਰੋ ਜਿਨ੍ਹਾਂ ਦੀ ਮਦਦ ਕੋਈ ਨਹੀਂ ਕਰਦਾ। ਲੇਕਿਨ ਇਲਜ਼ਾਮ ਲਗਾਉਣ ਤੋਂ ਬਥੇਰੇ ਲਗਾਏ ਜਾਂਦੇ ਨੇ, ਲੇਕਿਨ ਉਹ ਪਰਮਾਤਮਾ ਦੀ ਨਿਗਾਹ ਸਵੱਲੀ ਹੋਣੀ ਚਾਹੀਦੀ ਹੈ ਕਿ ਪਰਮਾਤਮਾ ਹਮੇਸ਼ਾ ਦੇਖਦਾ ਵੈ। ਲੇਕਿਨ ਕਾਰਪੋਰੇਸ਼ਨ ਦੇ ਅੱਜ ਇੰਸਪੈਕਟਰ ਦੇ ਉੱਤੇ ਉਹ ਗਾਰਡ ਡਿੱਗ ਚੁੱਕੀ ਹੈ ਕਿ ਇੱਕ ਐਸੀ ਰਿਕਾਰਡਿੰਗ ਵੀ ਹੈ ਜਿਹੜੀ ਅਸੀਂ ਨਾਲ ਨਹੀਂ ਚਲਾ ਸਕਦੇ ਹਾਂ, ਲੇਕਿਨ ਉਹ ਰਿਕਾਰਡਿੰਗ ਦੇ ਤਹਿਤ Commissioner ਸਾਹਿਬ ਨੇ ਸਾਫ਼ ਗੱਲ ਕਹਿ ਦਿੱਤੀ ਕਿ ਜਲਦੀ ਉਹ ਬਿਲਡਿੰਗਾਂ ਸੀਲ ਹੋਣਗੀਆਂ।
ਜਿਹੜੀ ਕੁਮਾਰ ਗੌਰਵ ਜੀ ਨੇ ਇੱਕ ਇੰਟਰਵਿਊ ਚਲਾਈ ਸੀਗੀ ਆਪਾਂ, ਜਿਹੜੀ ਬਿਲਡਿੰਗਾਂ ਜਿਹੜੀਆਂ ਬਣਦੀਆਂ ਪਈਆਂ ਸੀਗੀਆਂ ਸਰ, ਉਹਨਾਂ ਤੇ ਕੀ ਕਾਰਵਾਈ ਕੀ ਹੋਣੀ ਚਾਹੀਦੀ ਜਿਹੜੀ ਇਨਲੀਗਲ ਬਿਲਡਿੰਗਾਂ ਬਣਦੀਆਂ ਪਈਆਂ? ਐਮਐਲਏ ਸਾਹਿਬ, ਤੁਹਾਡਾ ਇੱਕ ਅੱਜ ਬਿਆਨ ਪੜਿਆ ਸੀ, ਬੜਾ ਵਧੀਆ ਬਿਆਨ।
ਬਿਲਕੁਲ, ਜਿਹੜਾ ਕੋਈ ਅਨਲੀਗਲ ਕੰਮ ਆ ਉਹ ਬਿਲਕੁਲ ਨਹੀਂ ਹੋਣਾ ਚਾਹੀਦਾ, ਕੋਈ ਵੀ ਹੋਵੇ।
ਜੀ ਜੀ, ਅਗਰ ਕੋਈ ਇਹਦੇ ਵਿੱਚ ਅਫਸਰ ਜਿੱਦਾਂ ਕੋਈ ਕੰਮ ਕਰਦਾ, ਇਨਲੀਗਲ ਕੰਮ ਕਰਦਾ ਜਾਂ ਸਹਿਯੋਗ ਕਰਦਾ, ਲੁਧਿਆਣੇ ਨੂੰ ਕਿਤੇ ਨਾ ਕਿਤੇ ਖਰਾਬ ਕਰਦਾ ਵਾ, ਉਹ ਤੇ
ਹਾਂਜੀ। ਕੋਈ ਵੀ ਬੰਦਾ ਹੋਵੇ, ਚਾਹੇ ਅਫਸਰ ਹੋਵੇ, ਚਾਹੇ ਕੋਈ ਪੋਲੀਟੀਕਲ ਬੰਦਾ ਹੋਵੇ, ਚਾਹੇ ਕੋਈ ਵੀ ਹੋਵੇ, ਜਿਹੜਾ ਬੰਦਾ ਅਨਲੀਗਲ ਕੰਮ ਕਰਦਾ ਉਹਦੇ ਖਿਲਾਫ ਕਾਰਵਾਈ ਹੋਵੇ।
ਜੀ ਬਿਲਕੁਲ ਸਰ, ਅਗਰ ਕੋਈ ਵੀ Ludhiana ਸ਼ਹਿਰ ਦੀ ਸ਼ਾਨ ਸ਼ੌਕਤ ਜਾਂ ਕਿਸੇ ਦਾ ਨਾਮ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਉਹ ਤੇ ਵੀ।
ਬਿਲਕੁਲ ਬਿਲਕੁਲ, ਕੋਈ ਬੰਦਾ ਹੋਵੇ, ਮੈਂ ਕੀ ਕਹਿਣਾ ਪਿਆ, ਕੋਈ ਵੀ ਹੋਵੇ, ਕਿਸੇ ਦੇ ਗੈਰ ਕਾਨੂੰਨੀ ਕੰਮ ਕਿਸੇ ਨੂੰ ਲਾਓ ਨਹੀਂ।
ਜੀ।
Ludhiana ਨਾਲ ਜੁੜੇ ਰਹੋ ਤੇ ਸੱਚੀਆਂ ਖਬਰਾਂ ਦੇਖਦੇ ਰਹੋ ਤੇ Ludhiana ਨਾਲ ਸੰਪਰਕ ਕਰੋ ਅਗਰ ਤੁਹਾਡੇ ਨਾਲ ਕਿੱਥੇ ਵੀ ਧੱਕਾ ਹੋ ਰਿਹਾ ਵਾ। Ludhiana ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live।